ਸੁਭਾਸ਼ ਗੋਇਲ ਦੇ ਵੱਲੋਂ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ, ਉੱਥੇ ਹੀ ਸੰਗਤ ਨੂੰ ਕੋਈ ਹੈਲਥ ਇਸ਼ੂ ਨਾ ਹੋਵੇ, ਉਹਨਾਂ ਦੇ ਵੱਲੋਂ ਇੱਥੇ ਖਾਸ ਜਿਹੜਾ ਕਿ ਮੁਫਤ ਆਯੁਰਵੈਦਿਕ ਕੈਂਪ ਦਾ ਪ੍ਰਬੰਧ ਕੀਤਾ ਗਿਆ। ਲੰਗਰ ਦਾ ਜਿੱਥੇ ਇੰਤਜ਼ਾਮ ਕੀਤਾ ਗਿਆ, ਉੱਥੇ ਹੀ ਮੁਫਤ ਚੈੱਕਅਪ ਕੈਂਪ, ਆਯੁਰਵੈਦਿਕ ਕੈਂਪ ਜੋ ਹੈ ਉਹ ਵੀ ਲਗਾਇਆ ਗਿਆ।
हमने ये सौंफ जीरा अजवाइन फ्री ऑफ कॉस्ट लगाया है, इसको हम दे रहे हैं।
ਤੇ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣਾ ਲੰਗਰ ਛਕ ਰਹੀ ਹੈ ਤੇ ਸੇਵਾਦਾਰ ਸੇਵਾ ਕਰ ਰਹੇ ਹੈ ਜੀ। ਥੋੜਾ ਜਿਹਾ ਜੇ ਖਾਣ ਤੇ ਪੀਣ ਦਾ ਤਰੀਕਾ ਹੀ ਤੁਸੀਂ ਸਹੀ ਕਰ ਲਓਗੇ ਤਾਂ ਤੁਸੀਂ ਵੈਸੇ ਹੀ ਆਪਣੇ ਆਪ ਨੂੰ ਠੀਕ ਰੱਖ ਸਕਦੇ।
ਸਵਾ ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਆਪਣੇ ਪੂਰੇ ਪਰਿਵਾਰ ਨੂੰ ਧਰਮ ਤੋਂ ਕੁਰਬਾਨ ਕਰ ਦਿੱਤਾ ਗਿਆ, ਜਿੱਥੇ ਕਿ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਲੜਦੇ ਹੋਏ ਸ਼ਹੀਦ ਹੋਏ, ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਨੇ ਵੀ ਸ਼ਹਾਦਤ ਦਾ ਜਾਮ ਪੀਤਾ ਹੈ। ਸੂਬਾ ਸਰਹੰਦ ਵਜ਼ੀਰ ਖਾਂ ਦੇ ਵੱਲੋਂ ਉਹਨਾਂ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਠੰਡੇ ਬੁਰਜ ਦੇ ਵਿੱਚ ਕੈਦ ਕੀਤੀ ਗਈ। ਜਦੋਂ ਗੁਰੂ ਮਾਤਾ ਨੂੰ ਇਸ ਸੰਬੰਧੀ ਪਤਾ ਲੱਗਦਾ ਤਾਂ ਉਹਨਾਂ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ ਅਤੇ ਕਿਹਾ ਕਿ ਤੇਰਾ ਭਾਣਾ ਮਿੱਠਾ ਲਾਗੇ। ਹੁਣ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਅਤੇ ਗੁਰੂ ਮਾਤਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ ਪਾਵਨ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਿਹਾ ਹੈਗਾ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ ਅਤੇ ਨਾਲ ਹੀ ਸਾਹਿਬਜ਼ਾਦਿਆਂ ਅਤੇ ਗੁਰੂ ਮਾਤਾ ਜੀ ਦੀ ਸ਼ਹਾਦਤ ਨੂੰ ਵੀ ਸਜਦਾ ਕੀਤਾ ਜਾ ਰਿਹਾ। ਵੱਡੀ ਆਮਦ ਸੰਗਤਾਂ ਦੀ ਹੈ। ਅਜਿਹੇ ਦੇ ਵਿੱਚ ਸੰਗਤਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਉਹਨਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਵੱਖ-ਵੱਖ ਥਾਵਾਂ ਦੇ ਉੱਪਰ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਉੱਥੇ ਹੀ ਆਯੁਰਵੇਦ ਦੇ ਵਿੱਚ ਵੱਡਾ ਨਾਮਨਾ ਖੱਟਣ ਵਾਲੇ VAIDBAN ਦੇ MD Subhash Goyal ਦੇ ਵੱਲੋਂ ਵੀ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਅਤੇ ਲੰਗਰ ਦਾ ਜਿੱਥੇ ਇੰਤਜ਼ਾਮ ਕੀਤਾ ਗਿਆ, ਉੱਥੇ ਹੀ ਮੁਫਤ ਚੈੱਕਅਪ ਕੈਂਪ, ਆਯੁਰਵੈਦਿਕ ਕੈਂਪ ਜੋ ਹੈ ਉਹ ਵੀ ਲਗਾਇਆ ਗਿਆ ਹੈ। ਜੋ ਵੀ ਸੰਗਤ ਇੱਥੋਂ ਵਾਪਸ ਆ ਰਹੀ ਹੈ ਜਾਂ ਫਿਰ ਫਤਿਹਗੜ੍ਹ ਸਾਹਿਬ ਗੁਰਦੁਆਰਾ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ, ਇਹ ਦੇਖੋ ਵਾਹਨਾਂ ਦੀਆਂ ਜਿਹੜੀਆਂ ਕਤਾਰਾਂ ਹੈਗੀਆਂ ਨੇ, ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਹੈਗੀਆਂ ਨੇ ਅਤੇ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨੂੰ ਜਿਹੜੀ ਕੀ ਹੈ ਹੈਲਥ ਇਸ਼ੂ ਹੋ ਜਾਂਦੇ ਨੇ, ਸਿਹਤ ਸੰਬੰਧੀ ਸਮੱਸਿਆਵਾਂ ਆਉਂਦੀਆਂ ਨੇ, ਤਾਂ ਫਿਰ VAIDBAN ਦੇ MD Subhash Goyal ਦੇ ਵੱਲੋਂ ਮੁਫਤ ਆਯੁਰਵੈਦਿਕ ਜਿਹੜਾ ਕਿ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਐਂਟਰੈਂਸ ਪੁਆਇੰਟ ਦੇ ਉੱਪਰ ਜਿੱਥੇ ਕਿ ਲੰਗਰ ਦਾ ਇੰਤਜ਼ਾਮ ਕੀਤਾ ਗਿਆ, ਜਿੱਥੇ ਕਿ ਰੁਮਾਲੀ ਫੁਲਕਾ ਅਤੇ ਮਿਕਸ ਸਬਜ਼ੀ ਤਿਆਰ ਕੀਤੀ ਗਈ ਹੈ, ਨਾਲ ਹੀ ਜਿਹੜਾ ਕੀ ਹੈ ਦੁੱਧ ਉਹ ਵੀ ਬਦਾਮ ਪਾ ਕੇ ਜਿਹੜਾ ਕਿ ਬਣਾਇਆ ਗਿਆ, ਪਾਣੀ ਦਾ ਇੰਤਜ਼ਾਮ ਕੀਤਾ ਗਿਆ ਅਤੇ ਨਾਲ ਹੀ ਫਿਰ ਅੰਦਰ ਖੁੱਲ੍ਹਾ ਪੰਡਾਲ ਲਗਾਇਆ ਗਿਆ। ਹਾਲਾਂਕਿ ਮੌਸਮ ਥੋੜ੍ਹਾ ਜਿਹਾ ਉਹ ਮਿਜਾਜ ਬਦਲਿਆ ਹੋਇਆ ਹੈ, ਸਵੇਰ ਤੋਂ ਹੀ ਜਿਹੜੀ ਕਿ ਬੂੰਦਾਬਾਂਦੀ ਹੋ ਰਹੀ ਹੈ, ਪਰ ਅਜਿਹੇ ਦੇ ਵਿੱਚ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਪੂਰਾ ਜਿਹੜਾ ਕਿ ਟੈਂਟ ਹੈ ਉਹ ਵਾਟਰਪ੍ਰੂਫ ਲਗਾਇਆ ਗਿਆ ਹੈਗਾ ਤੇ ਥਾਂ ਥਾਂ ਦੇ ਉੱਪਰ ਜਿਹੜੀਆਂ ਕਿ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦੇ ਹੈਗੇ ਨੇ, ਮਾਤਾ ਗੁਜਰੀ ਜੀ ਹੈਗੇ ਨੇ ਅਤੇ ਉਹਨਾਂ ਦੇ ਨਾਲ ਕਿਵੇਂ ਤਸ਼ੱਦਦ ਕੀਤੀ ਗਈ ਹੈ ਸੂਬਾ ਸਰਹੰਦ ਵਜ਼ੀਰ ਖਾਂ ਦੇ ਵੱਲੋਂ, ਉਹ ਬਕਾਇਦਾ ਇੱਥੇ ਲਗਾਈਆਂ ਗਈਆਂ ਨੇ ਤਸਵੀਰਾਂ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਵਜ਼ੀਰ ਖਾਨ ਦੇ ਵੱਲੋਂ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਗਿਆ, ਉਹ ਝਲਕ ਦਿਖਾਈ ਗਈ ਹੈ। ਉਸ ਤੋਂ ਬਾਅਦ ਜਦੋਂ ਨੀਹਾਂ ਦੇ ਵਿੱਚ ਚਿਣੇ ਜਾਣ ਤੋਂ ਬਾਅਦ ਦੋਵੇਂ ਸਾਹਿਬਜ਼ਾਦੇ ਬੇਹੋਸ਼ ਹੁੰਦੇ ਨੇ ਤੇ ਉਹਨਾਂ ਦੇ ਸਾਹ ਹਲੇ ਚੱਲ ਰਹੇ ਹੁੰਦੇ ਨੇ, ਤਾਂ ਗਲੇ ਦੇ ਉੱਪਰ ਛੁਰੇ ਦੇ ਨਾਲ ਵਾਰ ਕਰਕੇ ਇਹਨਾਂ ਨਿੱਕੀਆਂ ਜਿੰਦਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਉਹ ਤਸਵੀਰ ਦਿਖਾਵਾਂਗੇ ਤੁਹਾਨੂੰ ਕਿ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਲੱਗਦੀ ਹੈ ਤਾਂ ਕਿਵੇਂ ਜਿਹੜਾ ਕੀ ਹੈ ਬਿਨਾਂ ਸੀਸ ਨਿਭਾਏ ਛੋਟੇ ਸਾਹਿਬਜ਼ਾਦੇ ਅੰਦਰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਜੋ ਕੁਝ ਵੀ ਉੱਥੇ ਘਟਨਾਕ੍ਰਮ ਹੋਇਆ ਉਹ ਇਹਨਾਂ ਸਤਰਾਂ ਵਿੱਚ ਲਿਖ ਕੇ ਬਿਆਨ ਕੀਤਾ ਗਿਆ। ਤੇ ਦੂਜੇ ਪਾਸੇ ਤਸਵੀਰ ਹੈਗੀ ਹੈ ਬਾਬਾ ਮੋਤੀ ਰਾਮ ਮਹਿਰਾ ਦੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਠੰਡੇ ਬੁਰਜ ਦੇ ਵਿੱਚ ਵਜ਼ੀਰ ਖਾਨ ਦੇ ਵੱਲੋਂ ਗੁਰੂ ਮਾਤਾ ਅਤੇ ਗੁਰੂ ਸਾਹਿਬ ਜੀ ਦੇ ਛੋਟੇ ਲਾਲਾ ਨੂੰ ਕੈਦ ਕੀਤਾ ਗਿਆ, ਤਾਂ ਉਸ ਸਮੇਂ ਦੁੱਧ ਦੀ ਸੇਵਾ ਨਿਭਾਈ ਗਈ ਸੀ, ਉਹ ਤਸਵੀਰ ਵੀ ਦਿਖਾਈ ਦਿੱਤੀ ਜਾ ਰਹੀ ਹੈਗੀ ਹੈ। ਤੇ ਬਾਅਦ ਦੇ ਵਿੱਚ ਮੋਤੀ ਰਾਮ ਮਹਿਰਾ ਨੂੰ ਆਪਣਾ ਪੂਰਾ ਪਰਿਵਾਰ ਗਵਾਉਣਾ ਪਿਆ ਸੀ, ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਇਹ ਸਿੱਖ ਜਿਹੜਾ ਕਿ ਇਤਿਹਾਸ ਹੈਗਾ ਬੇਹੱਦ ਕੁਰਬਾਨੀਆਂ ਭਰਿਆ, ਉਸ ਦੀ ਕੱਲੀ ਕੱਲੀ ਜਿਹੜੀ ਝਲਕ ਹੈਗੀ ਇਹਨਾਂ ਤਸਵੀਰਾਂ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦੇਖੋ ਕਿ ਹੁਣ ਜਿਹੜੀਆਂ ਕਿ ਸ਼ਹਾਦਤ ਦੇ ਦਿਨਾਂ ਦੇ ਵਿੱਚ ਜਿਹੜਾ ਕੀ ਹੈ ਸ਼ਹੀਦੀ ਜੋੜ ਮੇਲੇ ਸੰਗਤਾਂ ਪਹੁੰਚ ਰਹੀਆਂ ਹੈਗੀਆਂ ਨੇ, ਉਹਨਾਂ ਦਾ ਆਯੁਰਵੇਦ ਤਰੀਕੇ ਦੇ ਨਾਲ ਮੁਫਤ ਜਿਹੜਾ ਕਿ ਉਹ ਚੈੱਕਅਪ ਕੀਤਾ ਜਾ ਰਿਹਾ ਹੈ ਅਤੇ ਕੁਝ ਜਿਹੜੇ ਕਿ ਵੈਦਵਾਨ MD Subhash Goyal ਜੀ ਦੀ ਟੀਮ ਦੇ ਮੈਂਬਰ ਹੈਗੇ ਨੇ, ਉਹ ਵੀ ਮੌਜੂਦ ਨੇ। ਸੋ ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ।
हाँ जी।
ਸੋ ਮੈਮ, ਕਿੰਨੇ ਪੇਸ਼ੈਂਟ ਹੁਣ ਤੱਕ ਆ ਚੁੱਕੇ ਹੈਗੇ ਨੇ ਇਸ ਕੈਂਪ ਦੇ ਵਿੱਚ?
अभी तक तो मैंने 15-20 देख चुकी हूँ अभी ना।
ਸੋ ਕਿੰਨੇ ਦਿਨ ਤੋਂ ਚੱਲ ਰਿਹਾ ਕੈਂਪ?
ये 2 दिन से चल रहा है सर।
2 ਦਿਨ ਤੋਂ ਚੱਲ ਰਿਹਾ ਹੈਗਾ।
हाँ जी।
ਤੇ ਜ਼ਿਆਦਾਤਰ ਕੀ ਪ੍ਰੋਬਲਮ ਆ ਰਹੀ ਹੈ ਜਿਹੜੇ ਕਿ ਇੱਥੇ ਆ ਰਹੇ ਚੈੱਕਅਪ ਕਰਵਾਉਣ ਲਈ, ਕੀ ਮੇਨ ਇਸ਼ੂ ਹੈਗੇ ਉਹਨਾਂ ਦੇ?
सर, हाइपरटेंशन आ रही है मेनली ना। लाइफस्टाइल चेंजेस के लिए बोला गया है, लाइफस्टाइल डिजीज़ है तो पेशेंट ले रहा है, जैसे कि फ्राइड ले रहा है, डाइट नहीं चेंज कर रहे हैं, अपने विरुद्ध आहार ले रहे हैं, आयुर्वेद के अकॉर्डिंग की विरुद्ध आहार ले रहे हैं, परांठा ले रहे हैं चाय के साथ, ये सब कुछ ऐड ऑन करा है, पैकेट फ्रूट ले रहे हैं, सब कुछ इसलिए।
ਸੋ ਤੁਸੀਂ ਆਯੁਰਵੇਦ ਤਰੀਕੇ ਦੇ ਨਾਲ ਉਹਨਾਂ ਦਾ ਇਲਾਜ ਕਰ ਰਹੇ ਹੋ, ਕੀ ਜਿਹੜੀ ਇਹ ਸਮੱਸਿਆ ਕਿਵੇਂ ਉਹਦਾ ਹੱਲ ਹੈਗਾ, ਤੁਸੀਂ ਸਮਝਾ ਸਕਦੇ ਹੋ ਜੇਕਰ ਤੁਹਾਨੂੰ ਇਹ ਜੋ ਆਪਣਾ ਸਮਾਨ ਤੁਸੀਂ ਦੇ ਰਹੇ ਹੈਗੇ
हाँ जी सर, हमने ये सौंफ जीरा अजवाइन फ्री ऑफ कॉस्ट लगाया है। इसको हम दे रहे हैं कि भून के तवे पे इसको रोस्ट करके उसके खाने के बाद 2-2 ग्राम ले सकते हैं, जिससे कि हमारा डाइजेशन इम्प्रूव हो और हमें एसिडिटी, कोई रिफ्लेक्स के कोई भी कंडीशन कोई भी फेस ना करनी पड़े। हाँ जी सर।
ਸੋ ਪੂਰੀ ਟੀਮ ਕਿੰਨੇ ਮੈਂਬਰ ਤੁਸੀਂ ਇਸ ਸਮੇਂ ਕੈਂਪ ਦੇ ਵਿੱਚ ਸੇਵਾ ਨਿਭਾ ਰਹੇ ਹੈਗੇ?
सर, हम 7+ हैं।
7+।
हाँ जी।
ਸੋ ਬਾਕੀ ਦੇਖ ਸਕਦੇ ਹੋ ਕਿ 7 ਮੈਂਬਰਾਂ ਦੀ ਟੀਮ ਹੈਗੀ ਹੈ, ਜਿਹੜੇ ਕਿ ਸੁਭਾਸ਼ ਗੋਇਲ ਜੀ ਦੀ ਬਕਾਇਦਾ ਜਿਹੜੀ ਕਿ ਟੀਮ ਵੈਲ ਟ੍ਰੇਨਡ ਹੈਗੀ ਹੈ, ਜਿਨ੍ਹਾਂ ਦੇ ਵੱਲੋਂ ਆਯੁਰਵੇਦ ਤਰੀਕੇ ਦੇ ਨਾਲ ਹਰੇਕ ਪੇਸ਼ੈਂਟ ਦਾ ਇਲਾਜ ਕੀਤਾ ਜਾ ਰਿਹਾ। ਸੋ ਕੁਝ ਜਿਹੜੇ ਕਿ ਟੀਮ ਮੈਂਬਰ ਹੋਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਸੋ ਕਦੋਂ ਤੋਂ ਜੀ ਇਹ ਸੇਵਾ ਦਾ ਤੁਸੀਂ ਆਪਣਾ ਯੋਗਦਾਨ ਪਾ ਰਹੇ ਹੈਗੇ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੇ ਸਮੇਂ ਤੋਂ ਜਿਹੜਾ ਕੈਂਪ ਲਗਾਤਾਰ ਚੱਲਦਾ ਆ ਰਿਹਾ?
ਇਹ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਜੀ, ਤੇ ਇਹ ਸਾਡਾ ਇਸ ਵਾਰ ਸ਼ਹੀਦੀ ਜੋੜ ਮੇਲੇ ਦੇ ਵਿੱਚ ਸਾਡਾ ਦੂਜਾ ਕੈਂਪ ਹੈ ਜੀ, ਤੇ ਕੱਲ ਇਹ ਸ਼ੁਰੂ ਕੀਤਾ ਗਿਆ ਜੀ। ਤੇ ਇਹਦੇ ਵਿੱਚ ਇਹ ਹੈ ਕਿ VAIDBAN AYURVED ਭਵਨ ਦੇ ਵੱਲੋਂ MD Subhash Goyal ਵਰਦਾਨ ਦੇ ਵੱਲੋਂ ਇਹ ਆਯੁਰਵੈਦਿਕ ਕੈਂਪ ਲਗਾਇਆ ਗਿਆ ਹੈ ਤੇ ਗੁਰੂ ਕਾ ਲੰਗਰ ਹੈ ਜੀ। ਤੇ ਕੱਲ ਚਾਰ ਸਾਹਿਬਜ਼ਾਦੇ ਫਿਲਮ ਵੀ ਦਿਖਾਈ ਗਈ ਹੈ ਤੇ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣਾ ਲੰਗਰ ਛਕ ਰਹੀ ਹੈ ਤੇ ਸੇਵਾਦਾਰ ਸੇਵਾ ਕਰ ਰਹੇ ਹੈ ਜੀ।
ਸੋ ਬਾਕੀ ਹੁਣ ਮੇਨਲੀ ਜੋ ਇਸ਼ੂਜ਼ ਆ ਰਹੇ ਹੈਗੇ ਸੰਗਤ ਨੂੰ, ਵੱਧ ਘੱਟ ਖਾਣ ਪੀਣ ਦੇ ਕਰਕੇ ਉਹਨਾਂ ਦੀ ਸਿਹਤ ਦੇ ਉੱਪਰ ਪ੍ਰਭਾਵ ਪੈ ਰਿਹਾ ਹੈ। ਤੇ ਹੁਣ ਜਿਹੜੇ ਕਿ ਜ਼ਿਆਦਾਤਰ ਲੋਕੀ ਹੁੰਦੇ ਨੇ ਕਿ ਉਹ ਜਿਹੜੀ ਕਿ ਦੂਸਰੀ ਟੈਬਲੇਟ ਹੁੰਦੀਆਂ ਨੇ, ਉਹ ਚੀਜ਼ਾਂ ਜਲਦੀ ਆਸਾਨੀ ਦੇ ਨਾਲ ਉਹਨਾਂ ਦੇ ਉੱਪਰ ਇਫੈਕਟ ਕਰਦੇ, ਪਰ ਆਯੁਰਵੇਦ ਤਰੀਕੇ ਦੇ ਨਾਲ ਬਹੁਤ ਘੱਟ ਜਿਹੜੇ ਕਿ ਲੋਕ ਹੈਗੇ ਨੇ ਇਸ ਤਰ੍ਹਾਂ ਦੇ ਨਾਲ ਧਿਆਨ ਦਿੰਦੇ। ਸੋ ਉਹਨਾਂ ਦੀ ਅਵੇਅਰਨੈਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਉਹਨਾਂ ਦੀ ਅਵੇਅਰਨੈਸ ਦੇ ਲਈ ਇੱਦਾਂ ਹੈ ਕਿ ਜਿੱਦਾਂ ਜੀ ਆਪਣੇ ਸ਼ੋਆਂ ਦੇ ਰਿਗਾਰਡਿੰਗ ਦੱਸਿਆ ਜਾਂਦਾ ਹੈ ਨਾ ਕਿ ਟਿਪਸ ਦਿੱਤੇ ਜਾ ਰਹੇ ਹੈ ਕਿ ਤੁਸੀਂ ਘਰ ਦੇ ਵਿੱਚ ਆਪਣੀ ਕਿਚਨ ਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ ਹੈ ਨਾ, ਆਪਣੇ ਘਰੇਲੂ ਚੀਜ਼ਾਂ ਦੇ ਨਾਲ। ਤੁਸੀਂ ਅੱਜ ਇੱਥੇ ਵੀ ਜਿੱਦਾਂ ਡਾਕਟਰ ਬੈਠੇ ਹੋਏ ਆ ਪਿੱਛੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਰਾਹੀਂ ਦੱਸਿਆ ਜਾਂਦਾ ਹੈ ਕਿ ਤੁਸੀਂ ਆਪਣੀ ਕਿਚਨ ਨੂੰ ਕਿਵੇਂ ਰਸੋਈ ਬਣਾ ਸਕਦੇ ਹੋ, ਤਾਂ ਉਹ ਦੱਸਿਆ ਜਾ ਰਿਹਾ ਹੈ ਨਾ। ਤਾਂ ਕਿ ਲਾਈਫ ਸਟਾਈਲ ਡਿਜ਼ੀਜ਼ ਦੇ ਲਈ ਜਿਹੜੀਆਂ ਤੁਸੀਂ ਆਪਣੀ ਲਾਈਫ ਨੂੰ ਕਿਵੇਂ ਚੇਂਜ ਕਰਕੇ ਤੁਸੀਂ ਆਪਣੀ ਲਾਈਫ ਸਟਾਈਲ ਡਿਜ਼ੀਜ਼ ਤੋਂ ਬਚ ਸਕਦੇ ਹੋ।
ਸੋ ਜੋ ਵੀ ਹੈਲਥ ਇਸ਼ੂ ਹੈਗੇ ਨੇ, ਜੇਕਰ ਲੋਕ ਆਪਣੀ ਕਿਚਨ ਵੱਲ ਧਿਆਨ ਦੇਣ ਤਾਂ ਉਹਨਾਂ ਦੀ ਸਿਹਤ ਦਾ ਰਾਜ ਕਿਚਨ ਦੇ ਵਿੱਚ ਹੀ ਛੁਪਿਆ ਹੋਇਆ ਹੈਗਾ।
ਬਿਲਕੁਲ ਬਿਲਕੁਲ ਜੀ, ਹਾਂਜੀ। ਇਹ ਹੈ ਕਿ ਜੇਕਰ ਆਪਾਂ ਆਪਣੀ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰ ਲੈਂਦੇ ਹਾਂ, ਆਪਣੇ ਖਾਣ ਪੀਣ ਨੂੰ ਸੁਧਾਰ ਲੈਂਦੇ ਹਾਂ, ਤਾਂ ਆਪਣੀਆਂ ਜਿਹੜੀਆਂ ਹੁਣ ਲਾਈਫ ਸਟਾਈਲ ਡਿਜ਼ੀਜ਼ ਦੇ ਵਿੱਚ ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਹਾਈ BP ਹੈ, ਸ਼ੂਗਰ ਹੈ, ਇਹ ਸਾਰੀਆਂ ਲਾਈਫ ਸਟਾਈਲ ਡਿਜ਼ੀਜ਼ ਹੈ। ਇਹਨਾਂ ਨੂੰ ਵੈਸੇ ਜੇ ਤੁਸੀਂ ਕਹੋ ਕਿ ਆਪਣੇ ਘਰ ਬੈਠ ਕੇ ਹੀ ਠੀਕ ਕਰ ਸਕਦੇ ਹੋ, ਹੈ ਨਾ। ਤੁਸੀਂ ਰੋਜ਼ਾਨਾ ਯੋਗ ਅਭਿਆਸ ਕਰਕੇ ਤੁਸੀਂ ਇਹਨਾਂ ਨੂੰ ਠੀਕ ਕਰ ਸਕਦੇ ਹੋ ਜਾਂ ਤੁਸੀਂ ਆਪਣੀ ਕਿਚਨ ਨੂੰ ਠੀਕ ਕਰ ਸਕਦੇ ਹੋ। ਤੁਸੀਂ ਆਪਣੇ ਲਈ ਸਿਰਫ 10 ਮਿੰਟ ਕੱਢੋਗੇ, ਤੁਸੀਂ ਯੋਗਾ ਅਭਿਆਸ ਕਰੋਗੇ, ਤਾਂ ਤੁਸੀਂ ਵੈਸੇ ਹੀ ਆਪਣੇ ਆਪ ਨੂੰ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ।
ਜੀ ਜੀ ਸੋ ਬਾਕੀ ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਕੋਲ ਖੁਦ ਦੇ ਲਈ ਟਾਈਮ ਹੀ ਹੈ ਨਹੀਂਗਾ, ਜਿਸ ਕਰਕੇ ਬਿਮਾਰੀਆਂ ਲਗਾਤਾਰ ਜਿਹੜਾ ਕਿ ਉਹ ਪੀੜਤ ਹੋ ਰਹੇ ਨੇ ਲੋਕ ਉਸ ਤੋਂ।
ਬਿਲਕੁਲ, ਅੱਜ ਦੇ ਟਾਈਮ ਦੇ ਵਿੱਚ ਇਹ ਹੈ ਕਿ ਆਪਾਂ ਪਹਿਲਾਂ ਪੈਸੇ ਦੇ ਲਈ ਭੱਜਦੇ ਰਹਿੰਦੇ ਹਾਂ, ਜਦੋਂ ਫਿਰ ਆਪਾਂ ਬਿਮਾਰ ਹੋ ਜਾਂਦੇ ਹਾਂ, ਫਿਰ ਉਹੀ ਪੈਸਾ ਆਪਾਂ ਆਪਣੀਆਂ ਬਿਮਾਰੀਆਂ ਦੇ ਉੱਪਰ ਲਾ ਕੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਆਪਾਂ ਪਹਿਲਾਂ ਹੀ ਆਪਣਾ ਓਨਾ ਕੁ ਟਾਈਮ ਆਪਾਂ ਕੱਢ ਕੇ ਆਪਣੀਆਂ ਬਿਮਾਰੀਆਂ ਵੱਲ ਧਿਆਨ, ਆਪਣੀ ਸਿਹਤ ਵੱਲ ਧਿਆਨ ਦਈਏ, ਇਹ ਕਹਿ ਲਓ ਕਿ ਆਪਾਂ 10 ਮਿੰਟ, ਜ਼ਿਆਦਾ ਨਹੀਂ 10 ਮਿੰਟ ਆਪਣੀ ਸਿਹਤ ਲਈ ਕੱਢ ਕੇ ਤੁਸੀਂ ਅਨੁਲੋਮ ਵਿਲੋਮ ਪ੍ਰਾਣਾਯਾਮ ਕਰ ਲਓ ਅਤੇ ਆਪਣਾ ਕੀ ਕਹਿੰਦੇ ਆ ਥੋੜ੍ਹਾ ਬਹੁਤਾ ਸੈਰ ਕਰੋ, ਤੁਸੀਂ ਆਪਣੇ ਆਪ ਨੂੰ ਵੈਸੇ ਹੀ ਠੀਕ ਰੱਖ ਸਕਦੇ ਹੋ। ਅਤੇ ਆਪਣੇ ਖਾਣ ਪੀਣ ਦਾ ਧਿਆਨ ਰੱਖੋਗੇ, ਪਾਣੀ ਪੀਣ ਦਾ ਤਰੀਕੇ ਨੂੰ ਤੁਸੀਂ ਥੋੜ੍ਹਾ ਜਿਹਾ, ਜੇ ਖਾਣ ਅਤੇ ਪੀਣ ਦਾ ਤਰੀਕਾ ਹੀ ਤੁਸੀਂ ਸਹੀ ਕਰ ਲਓਗੇ ਤਾਂ ਤੁਸੀਂ ਵੈਸੇ ਹੀ ਆਪਣੇ ਆਪ ਨੂੰ ਠੀਕ ਰੱਖ ਸਕਦੇ ਹੋ।
ਤਰੀਕਾ ਥੋੜ੍ਹਾ ਦੱਸਣਾ ਚਾਹੋਗੇ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਾਣੀ ਦੇ ਪੀਣ ਦਾ ਤਰੀਕਾ?
ਪਾਣੀ ਨੂੰ ਪੀਣ ਦਾ ਤਰੀਕਾ ਕੀ ਹੈ ਕਿ ਜਦੋਂ ਤੁਸੀਂ ਪਾਣੀ ਨੂੰ ਪੀਂਦੇ ਹੋ ਤਾਂ ਤੁਸੀਂ ਇੱਕਦਮ ਜਿੱਦਾਂ ਖੜ੍ਹੇ ਹੋ ਕੇ ਗੱਟ ਗੱਟ ਕਰਕੇ ਪਾਣੀ ਨਹੀਂ ਪੀਣਾ। ਤਾਂ ਤੁਸੀਂ ਜਿੱਦਾਂ ਇੱਕ ਪਾਣੀ ਦਾ ਘੁੱਟ ਭਰਿਆ, ਉਹਨੂੰ ਪਾਣੀ ਦੇ ਘੁੱਟ ਨੂੰ ਤੁਸੀਂ ਆਪਣੇ ਮੂੰਹ ਦੇ ਵਿੱਚ 3 ਵਾਰੀ ਉਹਨੂੰ ਤੁਸੀਂ ਉਹ ਕਰਨਾ, ਫਿਰ ਉਸ ਪਾਣੀ ਨੂੰ ਅੰਦਰ ਲੈ ਕੇ ਜਾਣਾ, ਫਿਰ ਇੱਦਾਂ ਕਰਨਾ, ਫਿਰ ਦੂਜੀ ਵਾਰ ਲੈ ਕੇ ਜਾਣਾ, ਫਿਰ ਉਸ ਇੱਕ ਘੁੱਟ ਨੂੰ 3 ਵਾਰ 'ਚ ਪੀਣਾ। ਜਦੋਂ ਤੁਹਾਡਾ ਸਲਾਈਵਾ ਉਸ ਪਾਣੀ ਦੇ ਨਾਲ ਮਿਕਸ ਹੋ ਜਾਂਦਾ ਤਾਂ ਤੁਹਾਨੂੰ ਉਸ ਪਾਣੀ ਦੇ ਪੂਰੇ ਪੂਰੇ ਫਾਇਦੇ ਮਿਲਣਗੇ, ਕਿਉਂਕਿ ਸਾਡੇ ਮੂੰਹ ਦੇ ਵਿੱਚ ਜਿਹੜੀਆਂ ਗ੍ਰੰਥੀਆਂ, ਇਹ ਮਤਲਬ ਇੱਕ ਜਿਹੜੀ ਮੈਡੀਸਨ ਹੈ ਦੁਨੀਆ ਦੀ, ਜੇ ਤੁਸੀਂ ਕਹੋਗੇ ਸਭ ਤੋਂ ਮਹਿੰਗੀ ਮੈਡੀਸਨ, ਉਹ ਉਸ ਤੋਂ ਵੀ ਜ਼ਿਆਦਾ ਇਹ ਮਹਿੰਗੀ ਹੈ, ਜਦੋਂ ਤੁਹਾਡਾ ਸਲਾਈਵਾ ਤੁਹਾਡੇ ਪਾਣੀ ਦੇ ਨਾਲ ਮਿਲ ਕੇ ਜਾਂਦਾ ਹੈ।
ਜੀ, ਸੋ ਸ਼ੁਕਰੀਆ ਇਹ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸਾਡਾ ਇਹ ਦਿਖਾਉਣ ਦਾ ਮਕਸਦ ਇਹ ਹੈ ਕਿ ਜਿੱਥੇ ਕਿ ਵੈਦਵਾਨ ਦੇ MD Subhash Goyal ਦੇ ਵੱਲੋਂ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ, ਉੱਥੇ ਹੀ ਸਮਾਜ ਭਲਾਈ ਹਿੱਤ ਦੇ ਵਿੱਚ ਅਤੇ ਸੇਵਾ ਭਾਵਨਾ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ। ਹੁਣ ਜਿਵੇਂ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਅਜਿਹੇ ਦੇ ਵਿੱਚ ਸੰਗਤ ਨੂੰ ਕੋਈ ਹੈਲਥ ਇਸ਼ੂ ਨਾ ਹੋਵੇ, ਉਹਨਾਂ ਦੇ ਵੱਲੋਂ ਇੱਥੇ ਖਾਸ ਜਿਹੜਾ ਕਿ ਮੁਫਤ ਆਯੁਰਵੈਦਿਕ ਕੈਂਪ ਦਾ ਪ੍ਰਬੰਧ ਕੀਤਾ ਗਿਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਸ਼੍ਰੀ ਫਤਿਹਗੜ੍ਹ ਸਾਹਿਬ।